ਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ। ਟਾਈਮ ਹੋ ਗਿਆ ਜੀ 5:30, 4:30 ਵਜੇ ਦੇ, 3:30 ਵਜੇ ਦੇ ਆਪਾਂ ਉੱਠੇ ਹੋਏ ਆ। ਤੇ ਹੁਣ ਰੈਡੀ ਕਰਨ ਡੇ ਆ ਬੈਗ ਛੋਟਾ, ਤੇ ਬਾਅਦ ਵਿੱਚ ਇੱਕ ਲੈਣੇ ਆ ਸਟਿੱਕ ਵਗੈਰਾ ਲੈਣੀਆਂ ਆ, ਬਾਅਦ ਵਿੱਚ ਆਪਾਂ ਜਾਂਦੇ ਆ ਜੀ। ਪਾਰਕਿੰਗ ਵਿੱਚੋਂ ਤੁਰਨ ਲੱਗੇ ਆ ਹੋਰ ਮਤਲਬ 5 ਕੁ ਮਿੰਟ ਤੱਕ, ਤੇ ਮਿਲਦੇ ਆ ਜੀ ਤੁਹਾਨੂੰ ਰਸਤੇ 'ਚ। ਅੱਜ ਮਤਲਬ ਆਪਾਂ ਗੋਬਿੰਦ ਧਾਮ ਰੁਕਾਂਗੇ, ਫਿਰ ਅਸੀਂ ਜਾਵਾਂਗੇ ਕੱਲ੍ਹ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ। ਇਹ ਵਲੋਗ ਮਤਲਬ ਇੱਕ ਹੀ ਹੋਊਗਾ, ਦਿਨ ਦੋ ਲੱਗਣੇ ਆ, ਵਲੋਗ ਇੱਕ ਹੋਊਗਾ। ਤੇ ਬਾਕੀ ਜਿੱਦਾਂ ਵੀ ਹੋਇਆ ਮਿਲਦੇ ਆ ਤੁਹਾਨੂੰ। ਓਕੇ ਜੀ। ਸਟਿੱਕਾਂ ਲੈ ਕੇ ਤੇ ਯਾਤਰਾ ਸ਼ੁਰੂ ਕਰਨ ਲੱਗੇ ਆ ਜੀ। ਆਹ ਆਪਣੇ ਸਾਰੇ ਨਾਲ ਦੇ ਵੀਰ ਭਾਈ, ਸੱਜਣ ਮਿੱਤਰ। ਤੇ ਹੁਣ ਆਪਣੀ ਯਾਤਰਾ ਸ਼ੁਰੂ, ਮਤਲਬ ਇੱਥੋਂ ਹੋ ਜਾਂਦੀ ਸਟਾਰਟ। ਤੇ ਫੋਟੋ ਖਿੱਚ ਲਈਏ ਇੱਕ, ਮਿਲਦੇ ਆ ਤੁਹਾਨੂੰ। ਯਾਤਰਾ ਸਟਾਰਟ ਹੋ ਗਈ ਆ ਜੀ। ਆਪਾਂ ਜੈਕਾਰਾ ਬੁਲਾ ਕੇ ਸਟਾਰਟ ਕਰਦੇ ਆ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਯਾਤਰਾ ਸਟਾਰਟ ਹੋ ਗਈ ਆ। ਗੁਰਦੁਆਰਾ ਸਾਹਿਬ ਇੱਧਰ ਆ ਤੇ ਆ ਲਾਗੇ ਮਤਲਬ ਉਹ ਅਲਕਨੰਦਾ ਵਗਦਾ ਦਰਿਆ, ਤੇ ਰਿਵਰ ਅਲਕਨੰਦਾ ਉਹ ਵਗਦਾ ਇੱਥੇ। ਤੇ ਹੋ ਗਿਆ ਸਟਾਰਟ ਆਪਣਾ ਅੱਜ ਦਾ ਟਰੈਕ। ਮਿਲਦੇ ਆ ਤੁਹਾਨੂੰ ਰਸਤੇ 'ਚ। ਆਹ ਅਖਰੋਟ ਦਾ ਪੇੜ ਆ ਜੀ। ਆਹ ਨਿੱਕੇ ਨਿੱਕੇ ਅਖਰੋਟ ਲੱਗੇ ਹੋਏ ਆ। ਹਜੇ 4 ਕਿਲੋਮੀਟਰ ਆਏ ਆ।
ਅੰਦਰ ਲੈ ਕੇ ਜਾ ਸਕਦੇ ਆ।
ਤੇ ਬਾਕੀ ਦੇਖੋ ਹਜੇ ਜਾਈ ਜਾਣ ਡੇ ਆ। 13 ਕਿਲੋਮੀਟਰ ਕਹਿੰਦੇ ਆ ਗੋਬਿੰਦ ਧਾਮ ਤੱਕ, ਤੇ ਬਾਕੀ ਦੇਖਦੇ ਆ। ਓਕੇ ਜੀ।
ਮਾਂ ਨੇ ਜਿਹੜੀ ਗੱਲ ਕੀਤੀ ਸੀ ਉਹ ਪੂਰੀ ਕਰ ਰਹੀ ਹੈ, ਕਹਿੰਦੀ ਮੈਂ ਤੁਰ ਕੇ ਜਾਵਾਂਗੀ ਤੇ ਤੁਰ ਕੇ ਜਾ ਰਹੀ ਹੈ।
ਤੁਰ ਕੇ ਜਾ ਰਹੀ ਹੈ। ਲਓ ਜੀ ਦੇਖੋ, ਸਾਰੇ ਡਟੇ ਹੋਏ ਆ ਅਜੇ।
ਬਾਕੀ ਦੇਖੋ ਹਜੇ ਕਿਹੜਾ ਥੱਕਦਾ ਤੇ ਕਿਹੜਾ ਅਖੀਰ ਤੱਕ ਚੜ੍ਹਦਾ, ਹਜੇ ਤੱਕ ਤੇ ਕੋਈ ਪਤਾ ਨਹੀਂ ਲੱਗਣ ਡਿਆ।
ਹਜੇ ਤੱਕ ਤੇ ਨਹੀਂ ਪਤਾ ਲੱਗਣ ਡਿਆ। ਹਜੇ ਆਪਾਂ ਵਿਊ ਵੇਖਦੇ ਵੇਖਦੇ ਜਾ ਰਹੇ ਹਾਂ ਤੇ ਇੰਜੋਏ ਕਰਦੇ ਜਾ ਰਹੇ ਹਾਂ, ਅੱਗੇ ਪਤਾ ਹੀ ਨਹੀਂ ਲੱਗਣ ਡਿਆ।
ਇੰਜੋਏ ਕਰਦੇ ਜਾਵਾਂਗੇ ਤੇ ਪਤਾ ਨਹੀਂ ਲੱਗਦਾ, ਮਤਲਬ ਨੇਚਰ ਨੂੰ ਇੰਜੋਏ ਕਰਕੇ
ਉਧਰ ਨੇਚਰ ਦਿਖਾ ਪਹਿਲਾਂ
ਉੱਦਾਂ ਹੌਲੀ ਹੌਲੀ ਜਾਈ ਜਾਓ ਤੇ ਮਤਲਬ ਵਧੀਆ ਆ।
ਤੇ ਮੇਰੇ ਖਿਆਲ ਨਾਲ ਮੀਂਹ ਪਊਗਾ ਯਾਰ, ਉਹ ਦੇਖ ਬੱਦਲ ਚੈੱਕ ਕਰ।
ਤੇ ਬਾਕੀ ਆ ਦੇਖੋ ਬੱਦਲ ਵੀ ਉੱਪਰ ਹੈਗੇ ਆ, ਸ਼ਾਇਦ ਮੀਂਹ ਪੈਣ ਡਿਆ ਹੋਵੇ ਉੱਪਰ। ਬਾਕੀ ਉੱਤਰਾਖੰਡ ਦੇ ਪਹਾੜ ਦੇਖੋ ਤੁਸੀਂ ਸਿੱਧੇ,
ਮੌਸਮ ਏਦਾਂ ਹੀ ਉੱਤਰਾਖੰਡ ਦਾ ਭਰਾਵਾ।
ਇੱਥੇ ਕੋਈ ਪਤਾ ਨਹੀਂ ਕਿਹੜੇ ਵੇਲੇ ਬਾਰਿਸ਼ ਆ ਜੇ, ਕਿਹੜੇ ਵੇਲੇ ਉੱਤੇ ਬਰਫ਼ ਪੈ ਜੇ, ਕੋਈ ਨਹੀਂ ਪਤਾ ਹਜੇ। ਇੱਦਾਂ ਹੀ ਆ। ਜਿਹੜੇ ਬਾਈਕ 'ਤੇ ਆਉਂਦੇ ਆ ਉਹਨਾਂ ਦਾ ਤਾਂ ਚਲੋ ਵਧੀਆ ਆ ਨਾ, ਅੱਗੇ ਤੱਕ ਆਹ ਦੇਖੋ ਆ ਜਾਂਦੇ ਬਾਈਕ। ਜਿਹੜੀ 4 ਕਿਲੋਮੀਟਰ ਦੀ ਚੜ੍ਹਾਈ ਆ ਥੱਲੇ, ਉਹ ਵੀ ਕ੍ਰੋਸ ਕਰ ਆਉਂਦੇ ਆ। ਤੇ ਹਾਂ ਮੇਰੇ ਖਿਆਲ ਨਾਲ ਕਿਲੋਮੀਟਰ ਇਹ ਵੀ ਏ, ਅੱਗੇ ਚੱਲ ਜਾਂਦੇ 5-6 ਕਿਲੋਮੀਟਰ ਮਤਲਬ ਅੱਗੇ ਚੱਲ ਜਾਂਦੇ ਆ, ਤੇ ਉਹਨਾਂ ਵਾਸਤੇ ਚਲੋ ਥੋੜ੍ਹਾ ਸੌਖਾ ਹੋ ਜਾਂਦਾ। ਤੇ ਹਾਂਜੀ, ਆਹ ਜਿਹੜਾ ਗੋਬਿੰਦ ਧਾਮ ਨੂੰ ਚੋਪਰ ਜਾਂਦਾ ਇਹ ਵਾਲਾ ਆ। ਹੁਣ ਸਿੱਧੀ ਚੜ੍ਹਾਈ ਆ ਗਈ ਆ, ਵੇਟ ਕਰਨ ਡੇ ਆ। ਚਲੋ ਮਿਲਦੇ ਆ ਜੀ। ਆਹ ਸਾਰੀ ਸੰਗਤ ਆ, ਆਹ ਦੇਖੋ ਸਾਰੀ, ਪਿੱਛੇ ਤੇ ਕੋਈ ਨਹੀਂ ਹੈਗਾ, ਉਹ ਬਹੁਤ ਘੱਟ ਜਾਣੇ ਸੀਗੇ, ਬਹੁਤ ਘੱਟ ਸੰਗਤ ਸੀ। ਤੇ ਇੱਥੇ ਹੈਗੀ ਅੱਗੇ ਸੰਗਤ, ਸੰਗਤ ਹੋਏ ਤੇ ਨਾਲ ਉਤਸ਼ਾਹ ਜਿਹੜਾ ਉਹ ਵੱਧ ਜਾਂਦਾ ਆ, ਤੇ ਬੰਦਾ ਛੇਤੀ ਕਹਿੰਦਾ ਕਿ ਚਲੋ ਵੇਖੋ ਵੇਖੀ ਮਤਲਬ ਸਾਰੇ ਜਾਣੇ ਨਾ ਚੱਲਣ ਲੱਗ ਪੈਂਦੇ ਆ। ਆਹ ਕੌਣ ਡੇ ਵਲੋਗਰ ਸਾਹਿਬ ਵੀ ਆ ਰਹੇ ਆ। ਇਹ ਹਜੇ 5 ਕਿਲੋਮੀਟਰ ਆਏ ਆਪਾਂ, 17 ਕਿਲੋਮੀਟਰ ਹੀ ਆਪਾਂ ਜਿੱਥੋਂ ਟਰੈਕ ਸ਼ੁਰੂ ਕੀਤਾ ਸੀ ਫੁੱਲਾਂ ਦੀ ਘਾਟੀ, ਤੇ ਹੁਣ ਹੈਗਾ 12 ਕਿਲੋਮੀਟਰ। ਹਜੇ 5 ਕਿਲੋਮੀਟਰ ਆਏ ਆ ਤੇ ਆਪਣਾ ਪਿਆ ਹੋਣਾ ਹਜੇ 3-4 ਕਿਲੋਮੀਟਰ ਪਿਆ ਹੋਣਾ ਹਜੇ। ਤੇ ਇੱਥੇ ਆਪਣੇ ਆ ਗਈਆਂ ਦੁਕਾਨਾਂ, ਸ਼ਰਧਾਈ ਵੀ ਹੈਗੀ ਆ ਦੇਖੋ ਇੱਧਰ,
ਬੜਾ ਸਮਾਨ ਬਾਹਰ ਖਾਣ ਪੀਣ ਅੱਗੇ ਪਤਾ ਨਹੀਂ ਕੀ
ਤੇ ਦੁਕਾਨਾਂ ਆ ਇੱਧਰ ਨੋਰਮਲ। ਉੱਪਰ ਲੱਗਦਾ ਬਰਫ਼ ਪਈ ਆ, ਉਹ ਦੇਖੋ।
ਵਿਊ ਦੇਖੋ।
ਬਾਕੀ ਆਹ ਦੇਖੋ ਵਿਊ ਚੈੱਕ ਕਰੋ। ਚੌਥਾ ਗੇੜਾ ਮੇਰੇ ਵੀਰੇ ਚੋਪਰ ਦਾ ਆ।
ਉਹ ਉੱਪਰ ਦੀ ਜਾਣ ਡਿਆ ਚੋਪਰ, ਉਹ ਚਲ ਗਿਆ। ਇਹਦਾ ਵੀ ਚੌਥਾ ਗੇੜਾ ਧਾਮ ਦਾ, ਚੌਥੀ ਵਾਰੀ ਆ ਗਿਆ ਆ। ਇਹ ਵੀ ਬਹੁਤ ਚੱਕਰ ਮਾਰਨ ਡਿਆ। ਇਹਦੀ ਵੀ ਮਤਲਬ ਸਟਾਰਟ ਹੋ ਗਈ ਲੱਗਦੀ। ਇਹ ਮਹਿੰਗਾ ਪੈ ਜਾਂਦਾ। ਬਾਕੀ ਜੇ ਆਪਾਂ ਆਏ ਆ ਤੇ ਆਪਾਂ ਨੂੰ ਤੁਰਨਾ ਹੀ ਚਾਹੀਦਾ, ਉਹ ਬੈਸਟ ਆ। ਸੰਗਤ ਦੇ ਦਰਸ਼ਨ ਨਹੀਂ ਹੁੰਦੇ ਉੱਤੇ। ਕਿੰਨੇ ਜਾਣੇ ਵੱਧ ਤੋਂ ਵੱਧ ਬਹਿੰਦੇ ਹੋਣਗੇ? 6 ਬਹਿ ਜਾਣਗੇ। ਕੋਈ ਵੀ ਚਲਾ ਕੁਦਰਤ ਦਾ ਦ੍ਰਿਸ਼ ਨਹੀਂ ਦੇਖ ਸਕਦੇ। ਇੱਥੇ ਹੁਣ ਆਪਾਂ ਜਾਣ ਡੇ ਆ, ਸਾਰਾ ਨੇਚਰ ਦਾ ਵਿਊ ਹਨਾ। ਤੇ ਬਾਕੀ ਚਲੋ ਬਜ਼ੁਰਗਾਂ ਦਾ ਤੇ ਮੰਨ ਲਿਆ, ਬਜ਼ੁਰਗਾਂ ਨੂੰ ਚਲੋ ਹਨਾ ਦਰਸ਼ਨ ਕਰਾਉਣੇ ਚਾਹੀਦੇ ਆ। ਚਲੋ ਹੈਲੀਕਾਪਟਰ ਤੇ ਲੈ ਗਏ। ਵਿਊ ਕਿੰਨਾ ਵਧੀਆ ਆਉਣ ਡਿਆ ਆ। ਇੱਕ ਮਤਲਬ ਦੋ ਰਸਤੇ ਜਾਂਦੇ ਆ, ਇੱਕ ਇਹ ਵਾਲਾ ਆ, ਇੱਕ ਉਹ ਪੁਲ ਵਾਲਾ ਆ। ਘੁੰਮ ਕੇ ਮਤਲਬ ਉੱਥੇ ਜਾਣਾ, ਉਹ ਸਿੱਧਾ ਸਿੱਧਾ ਮਤਲਬ ਪੁਲ ਤੇ ਚੱਲ ਜਾਂਦਾ ਆ। ਤੇ ਜਿੱਧਰ ਦੀ ਹੁਣ ਆਪਾਂ ਆਏ ਆ, ਇਹ ਛੋਟੇ ਪੁਲ ਤੋਂ ਹੋ ਕੇ ਤੇ ਅੱਗੇ ਚੜ੍ਹਾਈ ਆਉਂਦੀ ਥੋੜ੍ਹੀ, ਉਹ ਚੜ੍ਹ ਜਾਂਦਾ ਤਾਂ ਨੂੰ, ਪਹੁੰਚਦੇ ਇੱਕ ਜਗ੍ਹਾ ਤੇ ਹੀ ਆ। ਆਹ ਕਿੰਨਾ ਵਧੀਆ, ਬਹੁਤ ਵਧੀਆ ਵਿਊ ਆ ਜੀ ਇੱਥੇ। ਤੇ ਕਮਲ ਹੋਣੀ ਤਾਂ ਚੱਲ ਗਏ ਅੱਗੇ, ਉਹ ਹੁਣ ਪਤਾ ਨਹੀਂ ਆਹ ਵਾਲੇ ਰਸਤੇ ਤੋਂ ਗਏ ਆ ਕਿ ਦੂਜੇ ਰਸਤੇ ਤੋਂ ਗਏ ਆ। ਮਾਮਾ ਜੀ ਤੇ ਮਨ ਤੇ ਮਾਮੀ ਜੀ ਉਹ ਪਿੱਛੇ ਆ ਰਹੇ ਆ। ਬਾਕੀ ਦੇਖਦੇ ਆ, ਕਹਿੰਦੇ ਸੀ ਇੱਥੇ ਰੁਕਣਾ ਆ ਥੋੜਾ ਚਿਰ, ਬਾਕੀ ਦੇਖਦੇ ਆ ਜਿੱਦਾਂ ਵੀ ਸਹੀ ਲੱਗਦਾ। ਤੇ ਬਾਕੀ ਜੁੜੇ ਰਹੋ ਕੋਈ ਨਾ। ਓਕੇ ਜੀ। ਬਹੁਤ ਸੋਹਣਾ ਲੱਗਦਾ ਦੇਖਣ 'ਚ ਵੀ। ਅਜੇ 4, 4.5 ਕਿਲੋਮੀਟਰ ਪਿਆ ਹੈ ਜੀ ਗੋਬਿੰਦ ਧਾਮ। ਤੇ ਆਪਣੇ ਤਿੰਨ ਜਣੇ ਤੇ ਆਪਾਂ ਆ ਗਏ ਆ, ਮੈਂ ਆ, ਇੱਧਰ ਵਲੋਗਰ ਸਾਹਿਬ ਆ, ਫਿਰ ਮਾਮਾ ਜੀ, ਮਾਮੀ ਜੀ ਤੇ ਮਨ, ਇਹ ਅਜੇ ਪਿੱਛੇ ਆ ਰਹੇ ਆ।
ਤੇ ਹੌਲੀ ਹੌਲੀ ਆਪਾਂ ਤੁਰੀ ਜਾਣ ਡੇ ਆ। ਫਿਰ ਰਸਤੇ 'ਚ ਰੈਸਟ ਕਰ ਲਈਦੀ 2 ਕੁ ਮਿੰਟ ਉਹਨਾਂ ਨੂੰ, ਮਤਲਬ ਰੈਸਟ ਆਪਾਂ ਨਹੀਂ ਕਰੀਦੀ, ਮਤਲਬ ਵੇਟ ਕਰੀਦੀ ਆ। ਰੈਸਟ ਤੇ ਚਲੋ।
ਰੈਸਟ ਦੀ ਲੋੜ ਹੀ ਨਹੀਂ ਭਰਾਵਾ।
ਸਾਨੂੰ ਲੋੜ ਹੀ ਨਹੀਂ।
ਹੁਣ ਅਸੀਂ ਪਹੁੰਚੇ ਹੋਣਾ ਸੀ।
ਜੇ ਆਪਾਂ ਜਿਹੜੇ ਹਿਸਾਬ ਨਾਲ ਆਪਾਂ ਜਾਣ ਡੇ ਆ, ਇਸ ਹਿਸਾਬ ਨਾਲ ਆਪਾਂ ਜਾਈ ਜਾਂਦੇ ਤੇ ਆਪਾਂ ਹੁਣ ਨੂੰ ਪਹੁੰਚ ਜਾਣਾ।
ਸਾਨੂੰ ਲੱਗਣ ਹੀ ਨਹੀਂ ਡਿਆ ਕਿ ਚੜ੍ਹਨ ਡੇ।
ਕਿਲੋਮੀਟਰ ਰਹਿ ਜਾਣਾ ਸੀ ਉਸ ਹਿਸਾਬ ਨਾਲ ਸਾਡਾ। ਤੇ ਆਪਣਾ ਤਾਂ ਇਹੀ ਆ ਕਿ ਜਿੱਦਾਂ ਨਾਰਮਲ ਜਾਣ ਡੇ। ਕਿੱਦਾਂ ਭਾਜੀ?
ਵਧੀਆ ਜੀ।
ਠੀਕ ਠਾਕ ਹੋ?
ਔਸਮ, ਔਸਮ।
ਮੌਸਮ ਵੀ ਔਸਮ ਆ, ਉੱਦਾਂ ਵੀ ਔਸਮ ਆ। ਠੀਕ ਹੈ ਜੀ, ਓਕੇ। ਹਾਂਜੀ ਦੋਸਤੋ, ਪਹੁੰਚ ਚੱਲੇ ਆ ਜੀ ਗੋਬਿੰਦ ਧਾਮ। ਰਹਿ ਗਿਆ 1.5 ਕਿਲੋਮੀਟਰ।
ਪਹੁੰਚਣ ਵਾਲੇ ਆ।
ਤੇ ਆਹ ਰਿਹਾਇਸ਼ ਰੁਹਾਇਸ਼ ਆ, ਜਿੱਦਾਂ ਆਪਣਾ ਸਟੇ ਵਗੈਰਾ, ਇੱਥੇ ਆਪਾਂ ਸਟੇ ਕਰ ਸਕਦੇ ਹਾਂ। ਆਹ ਉਹ ਗਲੇਸ਼ੀਅਰ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਹਾਂ, ਨਾਲ ਹੀ ਆ। ਆ ਜਾਓ।
ਵਾਹਿਗੁਰੂ ਜੀ, ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕਰ ਲਈ ਆ ਜੀ। ਮਨ ਨੂੰ ਹਾਂਡੀ ਤੇ ਬਿਠਾਇਆ ਹੋਇਆ ਵਾ ਤੇ ਉਹ ਕਹਿੰਦੇ ਸੀ ਮੇਰੇ ਕੋਲ ਨਹੀਂ ਚੜ੍ਹ ਹੋਣਾ, ਕੱਲ੍ਹ ਵਾਲੀ ਸਾਰੀ ਚੜ੍ਹਾਈ ਚੜ੍ਹ ਆਈ ਆ ਤੇ ਕਹਿੰਦੇ ਮਤਲਬ ਅੱਜ ਵਾਲੀ ਨਹੀਂ ਚੜ੍ਹੀ ਹੋਣੀ। ਤੇ ਆ ਇੱਥੇ ਬਿਠਾਇਆ ਹੋਇਆ ਤੇ ਮਾਮਾ ਜੀ ਹੁਣੀ ਪਿੱਛੇ ਆ ਰਹੇ ਆ ਜੀ। ਸੰਗਤ ਦੇਖੋ ਕਿੰਨੀ ਆ। ਆਹ ਨਾਲ ਨਾਲ ਆ। ਇੱਥੇ ਰਸਤੇ 'ਚ ਰੇਂਜ ਨਹੀਂ ਆਉਣੀ, ਹੇਮਕੁੰਟ ਸਾਹਿਬ ਜਾ ਕੇ ਰੇਂਜ ਆਊਗੀ। ਤੇ ਬਾਕੀ ਸੰਗਤ ਜਾਈ ਜਾਂਦੀ, ਖੜਵੀਆਂ ਚੜ੍ਹਾਈਆਂ ਆਈਆਂ ਤਿੰਨ ਚਾਰ ਆ। ਉਹ ਝਰਨੇ ਦੇ ਕੋਲ ਜਾਣਾ ਆਪਾਂ। ਠੀਕ ਹੈ ਜੀ, ਓਕੇ, ਮਿਲਦੇ ਆ ਰਸਤੇ 'ਚ। ਹਾਂਜੀ, ਤੇ ਆਹ ਪੁਲ ਆ ਗਿਆ ਪਹਿਲਾ ਜਿਹੜਾ, ਇੱਕ ਮਿੰਟ।
भाई, एक रास्ता तो निकालना है ना।
भाई, ध्यान से यार।
फिर देख, फिर देख। चलो,
ਪਹਿਲਾਂ ਇੱਧਰ ਵਾਲਾ ਪੁਲ ਹੁੰਦਾ ਸੀ ਤੇ ਆਹ ਨਵਾਂ ਪੁਲ ਬਣਿਆ ਹੈ। ਪਹਿਲਾਂ ਇੱਧਰ ਹੀ ਸੀਗਾ ਜਿਹੜਾ। ਤੇ ਪੁਲ ਕ੍ਰੋਸ ਕਰਨ ਲੱਗੇ ਆ ਤੇ ਉਹ ਝਰਨੇ ਦੇ ਕੋਲ ਦੀ ਨਿਕਲਣਾ ਆ। ਉਹ ਦੇਖੋ, ਗਲੇਸ਼ੀਅਰ ਵੀ ਆ ਉੱਥੇ ਤੇ ਝਰਨਾ ਵੀ ਆ। ਬਾਕੀ ਆਪਣੀ ਸੰਗਤ ਪਿੱਛੇ ਪਿੱਛੇ ਆ ਰਹੀ ਆ, ਉਹ ਪਿੱਛੇ ਰੁਕ ਗਏ ਆ। ਪੁਲ ਛੋਟਾ ਆ ਤੇ ਸੰਗਤ ਜ਼ਿਆਦਾ ਆ। ਇਹ ਬਹੁਤ ਤੰਗ ਕਰਦੇ ਆ। ਮੈਂ ਉਹਨਾਂ ਦੀ ਵੇਟ ਕਰ ਲਾਂ, ਫਿਰ ਅੱਗੇ ਚੱਲਦੇ ਆ ਆਪਾਂ। ਆਪਣੇ ਸਾਰੀ ਸੰਗਤ ਪਿੱਛੇ ਹੀ ਆ। ਬਹੁਤ ਵਧੀਆ ਇੱਥੇ ਬੱਦਲ ਦੇਖੋ। ਆ ਪਾਸ ਤੋਂ ਝਰਨੇ ਦਾ ਵਿਊ ਦੇਖੋ ਜੀ। ਆ ਨਾਲ ਨਾਲ ਜਾਂਦਾ ਗਲੇਸ਼ੀਅਰ। ਬਹੁਤ ਵਧੀਆ ਸ਼ਾਨਦਾਰ ਵਿਊ ਆ। ਇਹ ਤੁਰੀ ਆਉਂਦੇ ਆ। ਆਪਾਂ ਤੁਰੇ ਸੀਗੇ 5, 5:15 ਤੇ ਜਾਈ ਜਾਂਦੇ ਰਸਤੇ 'ਚ। ਤੇ ਆਹ ਦੇਖੋ ਮਨਰੀਤ।
ਫਿਰ ਨਾਲ ਨਾਲ ਫਿਰ ਕਰਦੇ ਆ।
ਗਗਨ, ਮੈਂ ਤੇ ਮਨਰੀਤ ਆਪਾਂ ਇਕੱਠੇ ਜਾ ਰਹੇ ਹਾਂ ਜੀ। ਤੇ ਮਾਮਾ ਜੀ, ਮਾਮੀ ਤੇ ਕਮਲ ਇਹ ਪਿੱਛੇ ਪਿੱਛੇ ਆ ਰਹੇ ਆ ਜੀ। ਸੰਗਤ ਦੇਖੋ, ਬਾਕੀ ਪਿੱਛੇ ਵੀ ਦੇਖੋ। ਇੱਧਰ ਦੀ ਸ਼ਾਰਟਕਟ ਆ, ਬਟ ਆਪਾਂ ਮੇਨ ਹੀ ਚੂਜ਼ ਕੀਤਾ ਆ। ਇੱਥੋਂ ਰਹਿ ਗਿਆ ਜੀ 3.5 ਕਿਲੋਮੀਟਰ। ਇੱਧਰ ਦੇਖੋ ਵੀ। ਚੜ੍ਹਾਈ ਸਾਰੀ ਖੜ੍ਹਵੀਂ ਹੈ। ਜਿਉਂ ਗੋਬਿੰਦ ਧਾਮ ਤੋਂ ਤੁਰੇ ਆ, ਬਸ ਇਦਾਂ ਹੀ ਆ ਸਾਰੀ ਚੜ੍ਹਾਈ।
ਲਓ ਜੀ, ਪਹੁੰਚ ਗਏ ਹਾਂ ਜੀ ਨਿਸ਼ਾਨ ਸਾਹਿਬ। ਆ ਮਤਲਬ ਚੜ੍ਹਾਈ ਦੇ ਪਿਛਲੀ ਸਾਈਡ ਦਿਖਿਆ ਸੀਗਾ ਸਾਨੂੰ। ਰਹਿ ਗਿਆ, ਪੌਣੇ ਕੁ ਘੰਟੇ ਦਾ ਰਸਤਾ ਰਹਿ ਗਿਆ। ਤੇ ਆਹ ਰਸਤੇ 'ਚ ਗਲੇਸ਼ੀਅਰ ਸੀਗਾ, ਬਹੁਤ ਵਧੀਆ ਹੈ ਜੀ। ਠੰਡ ਹੋ ਗਈ ਆ ਉੱਪਰ ਆਣ ਕੇ। ਅਜੇ ਵੀ ਬਸ ਉੱਪਰ ਨੂੰ ਚੜ੍ਹੀ ਜਾਂਦੇ ਆ। ਆਹ ਦੇਖੋ, ਪਿੱਛੇ ਵੀ ਸੰਗਤ ਦੇਖੋ। ਹਾਂ ਸਾਰੇ।
ਕੋਈ ਨੂੰ ਸਪੋਰਟ ਨਾ ਯਾਰ, ਮਗਰੋਂ ਬੰਦਾ ਢਿੱਲਾ ਪੈ ਗਿਆ।
ਕੀ ਰੈਸਟ ਕਰਨ ਡੇ ਆ। ਮਨ ਨੂੰ ਬਿਠਾਉਣ ਲੱਗਿਆ ਉਹ ਹਾਂਡੀ ਤੇ ਫੇਰ। ਥੋੜਾ ਕੁ ਚਿਰ ਤੁਰੀ ਸੀ ਉਹ ਥੱਲੇ, ਜਿੱਥੋਂ ਬਰਫ਼ ਸ਼ੁਰੂ ਹੁੰਦੀ ਨਾ, ਉੱਥੋਂ ਉਤਰੀ ਸੀਗੀ ਤੇ ਫੇਰ ਬਹਿਣ ਲੱਗੀ ਆ। ਤੇ ਬਾਕੀ ਮਿਲਦੇ ਆ। ਲਓ ਜੀ, ਆਹ ਲਾਸਟ ਚੜ੍ਹਾਈ ਰਹਿ ਗਈ ਆ, ਇੱਥੋਂ ਪੌੜੀਆਂ ਸ਼ੁਰੂ ਹੋ ਜਾਂਦੀਆਂ। ਤੇ ਉਹ ਉੱਪਰ ਜਾਣਾ ਆਪਾਂ, ਉੱਥੇ ਗੁਰਦੁਆਰਾ ਸਾਹਿਬ ਆ। ਆਹ ਲਾਸਟ ਹੀ ਆ ਬਸ। ਤੇ ਉੱਥੇ ਜਾ ਕੇ ਥੋੜਾ ਚਿਰ ਕਰਦੇ ਆ ਰੈਸਟ, ਰੁਕਦੇ ਆ ਥੋੜਾ ਚਿਰ ਤੇ ਨਾਲੇ ਮਾਮੀ ਜੀ ਹੋਣਾਂ ਦੀ ਵੇਟ ਕਰਦੇ ਆ। ਉਹ ਪਿੱਛੇ ਆ, ਕਾਫੀ ਪਿੱਛੇ ਆ, ਮਤਲਬ ਉਹਨਾਂ ਨੂੰ 1.5-2 ਘੰਟੇ ਲੱਗ ਜਾਣੇ ਆਉਂਦਿਆਂ ਹਜੇ। ਤੇ ਬਾਕੀ ਆਹ ਦੇਖੋ ਜੀ, ਨਜ਼ਾਰੇ ਦੇਖੋ ਕੁਦਰਤ ਦੇ। ਇਹ ਵੀ ਐਕਸਪੀਰੀਅੰਸ ਇੱਕ ਵੱਖਰਾ ਐਕਸਪੀਰੀਅੰਸ ਆ। ਪੌੜੀਆਂ ਥਾਣੀ ਵੀ ਏਦਾਂ ਚੱਲ ਜਾਈਦਾ ਆ, ਪੌੜੀਆਂ ਥਾਣੀ ਬੰਦੇ ਦੀ ਬੈਂਡ ਵੱਜ ਜਾਂਦੀ ਆ। ਇੱਧਰ ਦੀ ਇਹ ਆ, ਹੌਲੀ ਹੌਲੀ ਬੰਦਾ ਤੁਰਿਆ ਰਹਿੰਦਾ। ਠੀਕ ਹੈ ਜੀ। ਉੱਧਰ ਗੁਰਦੁਆਰਾ ਸਾਹਿਬ ਆ ਜੀ। ਇਹੀ ਰਹਿ ਗਈ ਚੜ੍ਹਾਈ, ਇੱਧਰੋਂ ਚੜ੍ਹ ਕੇ ਤੇ ਨਾਲ ਹੀ ਆਪਾਂ ਉੱਧਰ ਚੱਲ ਜਾਣਾ। ਥੋੜਾ ਜਿਹਾ ਰਹਿ ਗਿਆ। ਮਿੱਤਰੋ, ਹੇਮਕੁੰਟ ਸਾਹਿਬ ਪਹੁੰਚ ਗਏ ਆ ਜੀ। ਪਹੁੰਚ ਗਏ, ਥੋੜਾ ਨਾ ਰੈਸਟ ਕਰਨ ਲੱਗ ਪਏ ਸੀ, ਉੱਦਾਂ ਪਹੁੰਚ ਗਏ ਸੀ ਪਹਿਲਾਂ ਹੀ। ਤੇ ਥੱਲੇ ਚੱਲੇ ਸੀਗੇ। ਮਾਮਾ ਜੀ ਹੋਣੀ ਤਾਂ ਪਿੱਛੇ ਆ। ਬਾਕੀ ਮਿਲਦੇ ਆ ਤੁਹਾਨੂੰ ਕੋਈ ਨੀ। ਬਾਕੀ ਮਿਲਦੇ ਆ ਜੀ।
ਤੇ 12 ਵਜੇ ਦੀ ਅਰਦਾਸ ਵਿੱਚ ਸ਼ਾਮਲ ਹੋਵਾਂਗੇ। ਇੱਧਰ ਦੇਗਾਂ ਚੱਲ ਰਹੀਆਂ ਨੇ। ਹੇਮਕੁੰਟ ਸਾਹਿਬ ਪਹੁੰਚ ਗਏ ਹਾਂ ਜੀ। ਬਾਕੀ ਦਰਸ਼ਨ ਕਰਕੇ ਨਾਲੇ ਤੁਹਾਨੂੰ ਕਰਾਉਂਦੇ ਦਰਸ਼ਨ, ਨਾਲੇ ਆਪ ਕਰਦੇ ਆ ਜੀ। ਮਿਲਦੇ ਆ।
ਕੀ ਚੌਪਈ ਸਾਹਿਬ, ਸ੍ਰੀ ਆਨੰਦ ਸਾਹਿਬ ਜੀ ਕੇ ਭੋਗ ਜੀ ਕੀ ਅਰਦਾਸ। ਭੁੱਲ ਚੁੱਕ ਮਾਫ ਕਰਨੀ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ।
ਤੇ ਹਾਂਜੀ ਦੋਸਤੋ, ਗੋਬਿੰਦ ਧਾਮ ਤੋਂ ਗੋਬਿੰਦ ਘਾਟ ਪਹੁੰਚ ਗਏ ਆ ਜੀ। ਤੇ ਪੈਰ ਸਾਰਿਆਂ ਦੇ ਬਹੁਤ ਦਰਦ ਕਰ ਰਹੇ ਆ ਜੀ, ਕਿਉਂਕਿ ਬੂਟ ਵੀ ਪਾਈ ਰੱਖੇ ਆ, ਬੂਟ ਪੈਰ ਨਾ ਅੰਦਰੋਂ ਗਲ ਗਏ ਆ ਥੋੜ੍ਹੇ ਥੋੜ੍ਹੇ, ਬਾਰਿਸ਼ ਦੇ ਨਾਲ ਗਿੱਲੇ ਹੋ ਗਏ ਸੀਗੇ। ਤੇ ਇੱਧਰ ਆਪਣੀ ਗੱਡੀ ਖੜ੍ਹੀ ਆ ਜੀ, ਤੇ ਪਾਰਕਿੰਗ ਦੇ ਵਿੱਚ ਜਾਵਾਂਗੇ ਹੁਣ ਸਿੱਧਾ ਤੇ ਗੱਡੀ 'ਚ ਬੈਠਾਂਗੇ। ਤੇ ਇੱਧਰ ਜਾਣ ਡਏ ਆ ਥੱਲੇ ਨੀਚੇ ਪਾਰਕਿੰਗ 'ਚ, ਗੱਡੀ ਦੇ ਵਿੱਚ ਜਾ ਕੇ ਰੈਸਟ ਕਰਾਂਗੇ, ਕਿਉਂਕਿ ਮਾਮਾ ਜੀ ਹੋਣੀ ਅਜੇ ਪਿੱਛੇ ਰਹਿ ਗਏ ਨੇ, ਉਹਨਾਂ ਦੀ ਵੇਟ ਕਰਨੀ ਪੈਣੀ ਸਾਨੂੰ। ਤੇ ਵੇਟ ਕਰਕੇ ਤੇ ਬਾਕੀ ਜਿੱਦਾਂ ਵੀ ਹੁੰਦਾ ਆ, ਕਿੱਥੇ ਜਾਂਦੇ ਆ ਅੱਗੇ, ਜੋਤੀਮਠ ਰੁਕਦੇ ਆ, ਸ਼੍ਰੀਨਗਰ ਰੁਕਦੇ ਆ ਕਿ ਆਪਾਂ ਸਿੱਧਾ ਰਿਸ਼ੀਕੇਸ਼ ਚੱਲ ਜਾਂਦੇ ਆ, ਇਹ ਹਜੇ ਡਿਸਾਈਡ ਹੋਊਗਾ ਜਦੋਂ ਮਾਮਾ ਜੀ ਹੋਣੀ ਨੀਚੇ ਆ ਜਾਣਗੇ। ਤੇ ਉਹਨਾਂ ਦੇ ਹੋਣ 'ਤੇ ਹੀ ਅੱਗੇ ਆ, ਮਤਲਬ ਜਿੱਦਾਂ ਵੀ ਹੋਊਗਾ ਤੁਹਾਨੂੰ ਦੱਸਦੇ ਆ ਅੱਗੇ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਜੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। Okay, bye, Tata.